ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟੁਆਏ ਪੋਮ ਨਸਲ ਦੇ ਜੈਡ ਬਲੈਕ ਕਤੂਰੇ ਵਿਕਾਊ ਨੇ ਜੀ। ਏਰੀਆ ਮਲੇਰਕੋਟਲਾ, ਪਿਓਰ ਕੁਆਲਿਟੀ। 8289986005 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਤੂਰੇ ਨੇ ਜਿਹੜੇ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਹੀਰੋ HF deluxe motorcycle ਵਿਕਾਊ ਹੈ ਜੀ, 2017 ਮਾਡਲ, ਨਗਦ ਕੈਸ਼, 24,000 ਚੱਲਿਆ ਜੀ, 47,000 ਰੁਪਏ ਰੇਟ ਰੱਖਿਆ ਗਿਆ, ਸੈਲਫ ਸਟਾਰਟ ਹੈ। ਏਰੀਆ ਮਲੋਟ ਸਰਾਭਾ ਨਗਰ। 78148 33701, 78148 33701 ਇਹ ਮਾਲਕ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਹੀਰੋ HF deluxe motorcycle 2017 model 47,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ, 1-2 ਦਿਨ ਬਾਕੀ ਨੇ ਸੂਣ ਚ, ਪੂਰੀ ਸੀਲ, ਏਰੀਆ ਸ਼ਹਿਰ ਬਰਨਾਲਾ, ਰੇਟ 1,75,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਸੂਣ ਵਾਲੀ ਹੈ, ਪੂਰੀ ਸੀਲ ਝੋਟੀ ਹੈ, 1-2 ਦਿਨ ਬਾਕੀ ਨੇ ਜੀ ਸੂਣ ਚ, ਦੂਜੇ ਸੂਏ ਸੂਣਾ ਜੀ। ਏਰੀਆ ਸ਼ਹਿਰ ਬਰਨਾਲਾ, 1,75,000 ਰੇਟ ਰੱਖਿਆ ਗਿਆ ਜੀ। 88472 26837 ਇਸ ਨੰਬਰ ਤੇ ਫੋਨ ਕਰਕੇ ਦੂਜੇ ਸੂਏ ਸੂਣ ਵਾਲੀ ਝੋਟੀ ਹੈ ਜਿਹੜੀ ਤੁਸੀਂ 1,75 ਦੇ ਵਿੱਚ ਖਰੀਦ ਸਕਦੇ ਹੋ। ਟਾਟਾ ਏਸ ਛੋਟਾ ਹਾਥੀ ਵਿਕਾਊ ਆ, ਫੂਡ ਵੈਨ ਤਿਆਰ ਕੀਤਾ ਹੋਇਆ ਹੈ, PV07 number ਹੈ, 11 ਮਾਡਲ ਹੈ, 2011 ਮਾਡਲ ਹੈ ਜੀ। ਏਰੀਆ ਹੁਸ਼ਿਆਰਪੁਰ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਤੇ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਮਾਲਕ ਵੀਰ ਦਾ ਨੰਬਰ ਹੈ ਜਿਹੜਾ ਨੋਟ ਕਰ ਲਓ, 99154 71813। ਇਸ ਨੰਬਰ ਤੇ ਫੋਨ ਕਰਕੇ ਟਾਟਾ ਏਸ ਛੋਟਾ ਹਾਥੀ ਫੂਡ ਵੈਨ ਤਿਆਰ ਕੀਤਾ ਹੋਇਆ ਜਿਹੜਾ ਖਰੀਦ ਸਕਦੇ ਹੋ। New Holland 5620 tractor ਵਿਕਾਊ ਹੈ ਜੀ, 2022 ਮਾਡਲ, ਸ਼ੋਰੂਮ ਕੰਡੀਸ਼ਨ, ਪੰਜਾਬ ਨੰਬਰ, 1000 ਘੰਟਾ ਚੱਲਿਆ ਹੋਇਆ ਜੀ, 16 9 ਦੇ ਟਾਇਰ ਨੇ, ਏਰੀਆ ਫਿਰੋਜ਼ਪੁਰ ਹੈ ਜੀ। 10,50,000 ਰੁਪਇਆ ਮਾਲਕ ਵੀਰ ਨੇ ਰੇਟ ਰੱਖਿਆ ਜੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ। ਨੰਬਰ ਹੈ ਜੀ 98778 99585। ਇਸ ਨੰਬਰ ਤੇ ਫੋਨ ਕਰਕੇ New Holland 5620 tractor ਤੁਸੀਂ ਖਰੀਦ ਸਕਦੇ ਹੋ। ਬਹੁਤ ਹੀ ਘੱਟ ਚੱਲੀ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ, ਰੇਟ 2,20,000, ਏਰੀਆ ਨਿਹਾਲ ਸਿੰਘ ਵਾਲਾ। ਬਹੁਤ ਹੀ ਘੱਟ ਚੱਲੀ ਹੈ ਜੀ, ਨਵੀਂ ਕੰਡੀਸ਼ਨ ਹੈ, 2,20,000 ਰੁਪਏ ਰੇਟ ਮੰਗਿਆ, ਨਿਹਾਲ ਸਿੰਘ ਵਾਲਾ ਏਰੀਆ ਜੀ। 70099 73499 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
7 ਫੁੱਟਾ ਰੋਟਾਵੇਟਰ ਜਗਤਜੀਤ ਕੰਪਨੀ ਦਾ ਵਿਕਾਊ ਆ, ਬਲੇਡ 85% ਨੇ, ਏਰੀਆ ਭਿੱਖੀ ਮਾਨਸਾ, 77,000 ਰੁਪਏ ਦਾ ਰੇਟ ਹੈ ਜੀ। 77,000 ਰੁਪਏ ਰੇਟ ਰੱਖਿਆ ਗਿਆ ਜੀ। 7 ਫੁੱਟਾ ਰੋਟਾਵੇਟਰ ਜਗਤਜੀਤ ਕੰਪਨੀ ਦਾ ਵਿਕਾਊ ਆ, ਬਲੇਡ ਹੈ 85%, ਏਰੀਆ ਭਿੱਖੀ ਮਾਨਸਾ, ਰੇਟ ਹੈਗਾ ਜੀ 77,000। 842770 03560, 842770 03560, ਇਸ ਨੰਬਰ ਤੇ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2018 ਮਾਡਲ, 5 ਲੱਖ ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਗੁੱਲਾ ਚੀਕਾ ਹਰਿਆਣਾ। ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। 5 ਲੱਖ ਰੁਪਏ ਰੇਟ ਰੱਖਿਆ ਗਿਆ, 18 ਮਾਡਲ ਹੈ ਜੀ। 90686 99 ਪੂਰਾ 400, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 ਟਰੈਕਟਰ 2018 ਮਾਡਲ 5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਹਿੰਦਰਾ 475 ਟਰੈਕਟਰ ਵਿਕਾਊ ਹੈ ਜੀ, 2001 model, Punjab number, double clutch, rate 2,40,000, area Moga, engine gear ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੁਸੀਂ ਮੌਕੇ ਤੇ ਚਲਾ ਕੇ ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ। ਨੰਬਰ ਹੈ ਜਿਹੜਾ 81980 13565, ਇਸ ਨੰਬਰ ਤੇ ਕਾਲ ਕਰਕੇ ਮਹਿੰਦਰਾ 475 ਟਰੈਕਟਰ 2,40,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਨਵੀਂ ਬਹੁਤ ਹੀ ਵਧੀਆ ਜ਼ਮੀਨ ਦੀ ਐਡ ਲੈ ਕੇ ਆਏ ਹਾਂ ਤੁਹਾਡੇ ਲਈ। ਕਈ ਵੀਰਾਂ ਦੇ ਫੋਨ ਕਾਲ ਆਉਂਦੇ ਸੀ ਕਿ ਮੋਗੇ ਵੱਲ ਦੀ ਕੋਈ ਜ਼ਮੀਨ ਲੈ ਕੇ ਆਓ ਜੀ। ਅੱਜ ਅਸੀਂ ਮੋਗੇ ਏਰੀਏ ਦੀ ਜ਼ਮੀਨ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਜੀ, ਤਾਂ ਕਿ ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ ਜਿਹੜੇ ਵੀਰ ਮੋਗੇ ਏਰੀਆ ਦੇ ਵਿੱਚ ਜ਼ਮੀਨ ਖਰੀਦਣ ਦੇ ਚਾਹਵਾਨ ਸੀ। 12 ਕਨਾਲਾਂ 13 ਮਰਲੇ ਜ਼ਮੀਨ ਹੈ ਜੀ, 7.5 ਦਾ ਮੋਟਰ ਕਨੈਕਸ਼ਨ, ਲਿੰਕ ਰੋਡ ਦਾ ਫਰੰਟ, ਪੌਣਾ ਕਿੱਲਾ। ਰੇਟ ਹੈਗਾ ਸਾਰੇ ਦਾ 90 ਲੱਖ ਰੁਪਇਆ। ਏਰੀਆ ਪਿੰਡ ਬੁੱਗੀਪੁਰਾ ਮੋਗਾ, ਮੋਗੇ ਏਰੀਆ ਦੇ ਵਿੱਚ ਹੈ ਜੀ ਪਿੰਡ ਬੁੱਗੀਪੁਰਾ। 90 ਲੱਖ ਰੁਪਇਆ ਸਾਰੇ ਦਾ ਰੇਟ ਹੈ ਜੀ, 7.5 ਦਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਹੈ। ਬਾਕੀ ਜਿਹੜਾ ਮਾਲਕ ਵੀਰ ਦਾ ਨੰਬਰ ਆ ਤੁਸੀਂ ਨੋਟ ਕਰ ਲਓ ਜੀ, 99145 64856, 99145 64856। ਇਸ ਨੰਬਰ ਤੇ ਫੋਨ ਕਰਕੇ ਤੁਸੀਂ 12 ਕਨਾਲਾਂ 13 ਮਰਲੇ ਜ਼ਮੀਨ ਹੈ ਜਿਹੜੀ 90 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਬਹੁਤ ਸੋਹਣੀ ਜ਼ਮੀਨ ਹੈ ਤੇ ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਜ਼ਮੀਨ ਹੈ ਜਿਹੜੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। 99145 64856 ਇਹ ਨੰਬਰ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ ਜੀ। ਇੱਕ ਹੋਰ ਬੇਨਤੀ ਹੈ ਜੀ, ਜਿਹੜਾ ਵੀਡੀਓ ਦੇ ਥੱਲੇ ਨੰਬਰ ਦਿਖਾਇਆ ਜਾਂਦਾ 9877988446, ਇਹ ਸਾਡਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ ਜੀ। ਕਈ ਵਾਰੀ ਵੀਰ ਪੂਰੀ ਵੀਡੀਓ ਨੂੰ ਵੇਖਦੇ ਨਹੀਂ ਹੈਗੇ ਤੇ ਜਦੋਂ ਹੀ ਵੀਡੀਓ ਸਟਾਰਟ ਹੁੰਦੀ ਹੈ ਉਦੋਂ ਹੀ ਸਕਰੀਨਸ਼ਾਟ ਲੈ ਲੈਂਦੇ ਨੇ ਤੇ ਜਿਹੜਾ ਨੰਬਰ ਹੁੰਦਾ ਉਹ ਸਾਡਾ WhatsApp number ਆ ਜਾਂਦਾ, ਤਾਂ ਉਸ ਤੇ ਕਾਲ ਕਰਕੇ ਪੁੱਛਦੇ ਆ ਕਿ ਤੁਹਾਡੇ ਕੋਲ ਜ਼ਮੀਨ, ਕੋਠੀ, ਘਰ ਵਿਕਾਊ ਆ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਪੂਰੀ ਦੇਖਿਆ ਕਰੋ, ਉਹਦੇ ਵਿੱਚ ਸਾਰੀ ਜਾਣਕਾਰੀ, ਮਾਲਕਾਂ ਦੇ ਨੰਬਰ, ਮਤਲਬ ਪ੍ਰੋਪਰ ਜਾਣਕਾਰੀ ਦਿੱਤੀ ਹੁੰਦੀ ਹੈ। ਤੇ ਦੂਜੀ ਗੱਲ ਇਹ ਹੈ ਜੀ ਕਿ ਜਿਹੜਾ ਵੀਡੀਓ ਥੱਲੇ ਨੰਬਰ ਚੱਲਦਾ ਰਹਿੰਦਾ, ਇਹ ਐਡ ਕਰਵਾਉਣ ਦੇ ਲਈ ਹੈ। ਜਿੱਥੇ ਤੁਸੀਂ ਜ਼ਮੀਨ, ਪਲਾਟ, ਕੋਠੀ, ਘਰ, ਗੱਡੀ ਕੋਈ ਵੀ ਚੀਜ਼ ਦੇਖੀ ਹੈ, ਉੱਥੇ ਹੀ ਤੁਸੀਂ ਵੀਡੀਓ ਨੂੰ ਰੋਕ ਲਓ ਔਰ ਉਹਦਾ ਸਕਰੀਨਸ਼ਾਟ ਲੈ ਲਓ। ਉਸ ਤੋਂ ਬਾਅਦ ਤਾਹਾਂ ਵਾਲੀ ਸਾਈਡ ਸਾਰੀ ਜਾਣਕਾਰੀ ਦੇ ਨਾਲ ਰੇਟ, ਏਰੀਆ, ਨੰਬਰ ਦਿੱਤਾ ਹੁੰਦਾ ਜੀ, ਉਸ ਤੇ ਗੱਲ ਕਰਿਆ ਕਰੋ। 9877988446 ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ। ਹਾਂ, ਜੇਕਰ ਕੋਈ ਵੀ ਵੀਰ ਐਡ ਕਰਵਾਉਣਾ ਚਾਹੁੰਦਾ ਹੈ ਤਾਂ ਇਹ ਨੰਬਰ ਤੇ ਵੀਡੀਓ, ਫੋਟੋਆਂ, ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦਾ ਹੈ।
ਹਾਂਜੀ, ਮੱਝ ਦੂਜੇ ਸੂਏ ਆ, 9 ਕਿਲੋ ਦੁੱਧ ਆ ਤੇ 15 ਦਿਨ ਹੋਏ ਸੂਈ ਨੂੰ ਤੇ ਬੱਚਾ ਮਰ ਗਿਆ, ਬੂਛੀ ਹੈਗੀ ਆ। ਜਿਹੜੀ ਸਿੰਗਾਂ ਵਾਲੀ ਗਾਂ, ਉਹਨੂੰ 10 ਦਿਨ ਹੋਏ ਸੂਈ ਨੂੰ, ਬੱਚਾ ਮਰ ਗਿਆ ਆ। ਦੁੱਧ 7 ਕਿਲੋ ਦਾ ਰੇਟ 15,000 ਤੇ ਮੱਝ ਦਾ ਰੇਟ 65,000। ਤੇ ਜਿਹੜੀ ਦੂਜੀ ਗਾਂ ਆ, ਉਹਨੂੰ 6 ਮਹੀਨੇ ਹੋ ਗਏ, ਚੈੱਕ ਪਾਸ ਆ, ਗੱਭਣ ਆ ਤੇ ਰੇਟ ਉਹਦਾ 25,000, ਦੁੱਧ 6 ਕਿਲੋ ਹੈਗਾ ਉਹਦੇ ਥੱਲੇ ਪੱਕਾ।